ਇਹ ਜਿਹੜੀ ਤੁਸੀਂ ਮਿੱਟੀ ਦੇਖ ਰਹੇ ਹੋ, ਇਹ ਜੀਵਾਣੂਆਂ ਅਤੇ ਗੰਡੋਇਆਂ ਦੁਆਰਾ ਖਾ ਕੇ ਜਿਹੜੀ ਪਚਾਈ ਗਈ ਹੋਈ ਮਿੱਟੀ ਹੈਗੀ। ਇਹਦੇ ਨਾਲ ਹੀ ਇੱਥੇ ਆਪਣੀ ਵੱਟ ਪਾ ਕੇ ਅਗਲੇ ਪਾਸੇ ਜਿਹੜੀ ਆਪਾਂ ਵਹਾਈ ਕਰ ਦਿਆਂਗੇ, ਉਹ ਏਰੀਏ ਦੀ ਮਿੱਟੀ ਜਿਹੜੀ ਸਖਤ ਹੋ ਗਈ ਪਾਣੀ ਲੱਗਣ ਤੋਂ ਬਾਅਦ। ਪਰ ਇੱਥੇ ਜੇਕਰ ਤੁਸੀਂ ਦੇਖੋਗੇ ਬਿਨਾਂ ਵਹਾਈ ਵਾਲੇ ਏਰੀਏ ਦੇ ਵਿੱਚ, ਇਹ ਕਾਫੀ ਏਰੀਆ ਹੈਗਾ ਜਿੱਥੇ ਆਪਾਂ ਵਹਾਈ ਨਹੀਂ ਕਰ ਰਹੇ ਹੈਗੇ। ਇਹ ਜਿਹੜੀ ਹੁਣ ਮਿੱਟੀ ਇੱਥੇ ਮੰਨ ਲਓ ਵੀ ਬਹੁਤ ਪੋਲੀ ਅਤੇ ਜਿਹੜੀ ਕਹਿ ਲਈਏ ਪਾਣੀ ਨੂੰ ਸੋਕਣ ਵਾਲੇ ਤਰੀਕੇ ਦੀ ਬਣ ਚੁੱਕੀ ਹੈਗੀ। ਪਰ ਇਹ ਤੋਂ ਉਲਟ ਇਸ ਪਾਸੇ ਆਪਾਂ ਜਿਹੜਾ ਵੈਸੇ ਹੈਗਾ ਕੈਮੀਕਲ ਫਰੀ ਇਹ ਏਰੀਆ ਵੀ, ਇੱਥੇ ਆਪਾਂ ਹਲ ਮਾਰੇ ਸੀ ਅਤੇ ਹਲ ਮਾਰ ਕੇ ਉਦੋਂ ਬਾਅਦ ਪਾਣੀ ਛੱਡਿਆ ਗਿਆ ਸੀ ਅਤੇ ਉਹ ਮਿੱਟੀ ਟਾਈਟ ਹੋ ਕੇ ਜਿਹੜਾ ਜੀਵਾਣੂਆਂ ਲਈ ਜਿਹੜਾ ਇਹ ਕਹਿ ਲਈਏ ਵੀ ਕੰਮ ਕਰਨ ਲਈ ਉੱਥੇ ਮੁਸ਼ਕਿਲ ਹੋ ਜਾਂਦੀ ਹੈ। ਫਿਰ ਵੀ ਕਿਤੇ ਕਿਤੇ ਜਿਹੜਾ ਗੰਡੋਇਆਂ ਨੇ ਆਪਣਾ ਕੰਮ ਕੀਤਾ ਗਾ, ਪਰ ਇਹ ਨਹੀਂ ਕਹਿ ਸਕਦੇ ਕਿ ਸਾਰੀ ਜਗ੍ਹਾ 'ਤੇ ਕੀਤਾ, ਕਿਉਂਕਿ ਮਿੱਟੀ ਟਾਈਟ ਹੋਣ ਦੇ ਨਾਲ ਜਿਹੜਾ ਗੰਡੋਇਆਂ ਲਈ ਇਹ ਚੀਜ਼ਾਂ ਅਸੰਭਵ ਹੋ ਜਾਂਦੀਆਂ ਨੇ ਜਾਂ ਛੋਟੇ ਜੀਵਾਣੂਆਂ ਦੇ ਲਈ, ਕਿਉਂਕਿ ਉਹਨਾਂ ਨੂੰ ਮਿੱਟੀ ਦੇ ਵਿੱਚ ਹਵਾ ਦਾ ਆਦਾਨ ਪ੍ਰਦਾਨ ਚਾਹੀਦਾ ਅਤੇ ਉਹ ਇਸ ਤਰ੍ਹਾਂ ਰੱਖ ਕੇ ਵਧਾਇਆ ਜਾ ਸਕਦਾ ਹੈ। ਧੰਨਵਾਦ ਜੀ।